ਲਓ ਜੀ, ਮੇਰੀ ਭੈਣ ਆਈ ਹੈ ਸਾਡੇ ਘਰ।
ਸਤਿ ਸ਼੍ਰੀ ਅਕਾਲ ਧੀਏ, ਸਤਿ ਸ਼੍ਰੀ ਅਕਾਲ ਜੀ। ਤੜਕੇ ਦੇ ਡੀਕ ਰਿਆ ਧੀਏ ਤੈਨੂੰ।
ਅੱਛਾ, ਆਹ ਲਓ, ਡੱਬਾ ਲੈ ਕੇ ਆਈ ਤੁਹਾਡੇ ਵਾਸਤੇ।
ਚੰਗਾ ਪੁੱਤ, ਚੰਗਾ। ਜਿਉਂਦੀ ਬਾਜੀ ਦਾ ਪੁੱਤ, ਜਿਉਂਦੀ ਬਾਜੀ ਦਾ।
ਤੁਸੀਂ ਫੜੋ।
ਭਾਈ ਤੁਹਾਨੂੰ ਵਾਹਿਗੁਰੂ ਮਹਾਰਾਜ ਵਾਧਾ ਕਰੇ ਧੀਏ।
ਇਹ ਗੱਡੀ ਦਾ ਡੱਬਾ ਹੈ, ਨਵੀਂ ਗੱਡੀ ਦਾ।
ਆ ਮੈਨੂੰ ਪਤਾ ਪੁੱਤ, ਨਵੀਂ ਗੱਡੀ ਲੈ ਕੇ ਆਈ ਆ। ਚੰਗਾ ਭਾਈ, ਠੰਡੀ ਹੋਵੇ ਤੁਹਾਨੂੰ।
ਬੀਬੀ, ਇਹ ਗੱਡੀ ਲੈ ਕੇ ਆਏ ਨੇ।
ਆ ਮੈਨੂੰ ਪਤਾ ਪੁੱਤ, ਗੱਡੀ ਲੈ ਕੇ ਆਏ ਨੇ।
ਹਾਂ, ਨਵੀਂ ਗੱਡੀ ਲਈ ਹੈ ਇਹਨਾਂ ਨੇ।
ਹਾਂ, ਚੰਗਾ ਭਾਈ, ਸ਼ੁਕਰ ਆ।
ਬਹੁਤ ਬਹੁਤ ਮੁਬਾਰਕਾਂ ਭੈਣੇ ਤੈਨੂੰ।
ਸਭ ਨੂੰ ਵਧੀਆ।
ਬਹੁਤ ਜ਼ਿਆਦਾ।
ਮਿਲਣ।
ਆ ਦੇਖੋ ਜੀ, ਮੇਰੀ ਭੈਣ ਆਈ ਹੈ ਰਵਨੀਤ ਕੌਰ ਨਿੱਜਰ, ਤੁਸੀਂ ਸਾਰੇ ਇਹਨੂੰ ਜਾਣਦੇ ਹੀ ਹੋ। ਇਹਨਾਂ ਨੇ ਲਈ ਹੈ ਜੀ ਨਵੀਂ ਗੱਡੀ, ਆਪਾਂ ਇਹਨਾਂ ਨੂੰ ਵਧਾਈਆਂ ਦੇਣ ਲੱਗੇ ਆ ਤੇ ਕੰਗ੍ਰੈਚੁਲੇਸ਼ਨ, ਬਹੁਤ ਬਹੁਤ ਮੁਬਾਰਕਾਂ ਭੈਣੇ।
Thank you.
ਤੇ ਆਹ ਡੱਬਾ ਲੈ ਕੇ ਆਏ ਨੇ ਜੀ, ਦੇਖੋ ਬੇਬੇ ਜੀ ਨੂੰ ਫੜਾਇਆ ਇਹਨਾਂ ਨੇ।
ਫੜਾਇਆ ਭਾਈ, ਗੱਲ ਸੱਚੀ।
ਤੇ ਬਹੁਤ ਖੁਸ਼ੀ ਹੋਈ ਹੈ ਸਾਨੂੰ।
ਨਾ ਭਾਈ, ਬਹੁਤ ਖੁਸ਼ੀ ਹੋਈ ਆ।
ਬੇਬੇ, ਦੋਹਾ ਲਾ ਦੇ ਫਿਰ ਉਹੀ।
ਦੋਹਾ ਲਾਵਾਂ?
ਹੋਰ ਲਾ ਦੇ।
ਤੜਕੇ ਦੀ ਵੀ ਰਾਣੀ ਡੀਕਦੀ ਧੀਏ, ਆਈ ਬਿਜਲੀ ਨੀ ਰਾਤ, ਕਿੱਥੇ ਬੇਬੇ ਬੇਟੀਏ ਤੈਂ ਕਿੱਥੇ ਪਰੀ ਨੀ ਧੀਏ ਪਿਆਰੀਏ ਨੀ ਜਗਾਤ।
ਵਾਹ ਜੀ ਵਾਹ, ਸ਼ਾਬਾਸ਼ ਸ਼ਾਬਾਸ਼, ਵੈਲ ਡਨ, ਵੈਲ ਡਨ, ਬਹੁਤ ਸੋਹਣਾ ਗਾਇਆ ਹੈ, thank you.
ਹੁਣ ਮੈਂ ਕਰ ਰਹੀ ਹਾਂ ਭੈਣ ਨੂੰ। ਤੁਸੀਂ ਸਾਡੇ ਆਏ ਨੀ ਭੈਣੇ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਸਾਡੇ ਆਏ ਨੀ ਭੈਣੇ, ਅਸੀਂ ਫੁੱਲੇ ਨਾ ਸਮਾਏ।
ਤੈਨੂੰ ਮਾਈਆਂ ਨੂੰ ਨੀ ਰੇ ਬਤਲਾਈਆਂ ਧੀਏ ਮੇਰੀਏ ਪਿਆਰੀਏ।
ਸਾਨੂੰ ਆਈਆਂ ਨੂੰ ਨੀ ਲੈ ਬਤਲਾਈਆਂ।
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ।
ਸਾਨੂੰ ਆਈਆਂ ਨੂੰ ਨੀ ਲੱਡੂ
ਦੇਖੋ।
ਆ ਦੇਖੋ ਮੇਰਾ ਲਾਡਲਾ ਭਾਣਜਾ ਆਇਆ।
ਉਹ ਕਿੱਥੇ ਸੱਪ?
ਮੈਨੂੰ ਦੱਸ ਕਿਹੜੀ ਗੱਡੀ ਲਈ ਐ?
ਗੱਡੀ ਬਾਹਰ ਦੇਖ ਲਓ ਕਿਹੜੀ ਖੜੀ ਐ।
ਚੱਲ ਦੱਸ ਦੇ ਮਾੜਾ ਜਿਹਾ, ਫਿਰ ਕੀ ਹੁੰਦਾ ਹੈ?
ਆ ਦੇਖੋ, ਸੱਪ ਲੱਭਣ ਲੱਗ ਰਿਹਾ ਵੀ ਵੀ ਸਾਡੇ ਉੱਤੇ ਸਿੱਟੂਗਾ।
ਹਾਂ, ਨਾ ਭਾਈ।
ਮੈਂ ਵਾਸ਼ਰੂਮ ਕਰਾਂ।
ਅੱਜ ਮੇਰੀ ਗੱਲ ਸੁਣ, ਹੁਣ ਨਾ ਮੈਨੂੰ ਨਾ ਕੋਈ ਦੇਖਦਾ ਕਰੇ ਉਹ ਨਾ ਪੁੱਤ, ਮੈਨੂੰ ਡਰਾ ਨਾ। ਹਾੜੇ ਹਾੜੇ ਮੇਰਾ ਪੁੱਤ ਮਰ ਕੇ ਤਾਜ।
ਆ ਦੇਖੋ ਜੀ, ਆਨਸਾਰ ਸ਼ਰਾਰਤਾਂ ਕਰਨ ਲੱਗ ਗਿਆ ਬੇਬੇ ਦੇ ਨਾਲ। ਦੇਖੋ, ਆ ਦੇਖੋ ਕੀ ਕੁਛ ਕਰਦਾ ਹੈ। ਬੇਬੇ ਸੱਪ ਤੋਂ ਡਰਦੇ ਨੇ।
ਹਾਂ, ਇਹ ਮੈਨੂੰ ਡਰਦੇ ਨੇ। ਨਾ ਭਾਈ, ਮੈਂ ਤਾਂ ਡਰਦੀ ਆ। ਓਏ ਮੰਮੀ ਲੈ।
ਆਏ ਬੇਬੇ ਵਿੱਚ ਵੜਦਾ ਵੀ ਉਹਦੇ ਕੱਪੜਿਆਂ ਦੇ ਕੱਪੜਿਆਂ ਦੇ ਵਿੱਚ ਹੈ।
ਹਾਂ।
ਕੱਪੜਿਆਂ ਦੇ ਵਿੱਚ
ਬੜੀ ਨਿੱਘ ਕਰ ਹੈ।
ਉਹ ਬਾਤੀ ਕਰ ਦੇਖ ਕਾਹਨੂੰ ਕਹਿਣਾ ਤੂੰ ਮੈਨੂੰ?
ਹੋਰ ਕੀ ਹੈ ਬੇਬੇ?
ਕਹਿਣਾ ਤਾਂ ਉਹ ਤੂੰ ਤੂੰ ਬਹੁਤ ਹਰਾਮੀ ਬੰਦਾ।
ਆ ਦੇਖ, ਆ ਦੇਖ, ਨਿੱਘ ਰੱਖੀ ਇਹ, ਆ ਦੇਖ।
ਚੱਲ ਭਾਈ ਕੋਈ।
ਦੇਖੋ ਬੇਬੇ ਕਿੰਨਾ ਡਰਦੀ ਹੈ ਸੱਪ ਤੋਂ।
ਉਹ ਲੈ। ਉਹ ਪੁੱਤ ਮੈਨੂੰ ਬਸ ਉਹੀ ਪਾਏ ਆ ਬਸ।